ਕਿੱਡਾ ਵੀ ਡਾਕਟਰ ਮਨਮੋਹਨ ਸਿੰਘ, ਤੁਸੀਂ ਉਹਨੂੰ 2 ਗਜ ਜ਼ਮੀਨ ਨਹੀਂ ਦਿੱਤੀ, ਰਾਜਘਾਟ ਦੇ ਵਿੱਚ ਸੰਸਕਾਰ ਨਹੀਂ ਕਰਵਾਇਆ। ਇਹ ਜਿਹੜੇ ਤੁਸੀਂ ਹੱਥਾਂ ਨਾਲ ਦਿੱਤੀਆਂ ਗੰਢਾਂ ਮੂੰਹ ਨਾਲ ਖੋਲ੍ਹਣੀਆਂ ਪੈਣਗੀਆਂ। ਜਿਹੜੇ ਕੰਡੇ ਬੀਜੇ ਹੈਗੇ ਤੁਹਾਨੂੰ ਹੱਥਾਂ ਨਾਲ ਨਹੀਂ ਚੁਗਣੇ ਪੈਣੇ ਹੈਗੇ, ਇਹ ਮੂੰਹ ਦੇ ਨਾਲ ਆਉਣ ਵਾਲੇ ਸਮੇਂ 'ਚ ਚੁਗਣੇ ਪੈਣੇ।
ਔਰ ਡਾਕਟਰ ਮਨਮੋਹਨ ਸਿੰਘ ਨੂੰ ਲੈ ਕੇ ਕਾਂਗਰਸ ਦੇ ਕਈ ਐਸੇ ਲੀਡਰ ਨੇ, ਕਈਆਂ ਵਿੱਚੋਂ ਤਾਂ ਰਾਸ਼ਟਰਪਤੀ ਤੱਕ ਪਹੁੰਚ ਕੀਤੀ ਜਾ ਰਹੀ ਹੈ ਚਿੱਠੀਆਂ ਦੇ ਜ਼ਰੀਏ, ਹੋਰ ਕਿਸੇ ਕਾਸੇ ਦੇ ਜ਼ਰੀਏ, ਔਰ ਲੋਕਾਂ ਨੇ ਕਿਹਾ ਕਿ ਉਹਦੇ ਵਿੱਚੋਂ ਸਮਾਰਕ ਆ ਜਿਹੜਾ ਯਾਦਗਾਰ ਹੈ ਉਹ ਬਣਨੀ ਚਾਹੀਦੀ ਹੈ ਵੱਡੇ ਪੱਧਰ 'ਤੇ। ਔਰ BJP ਦੇ ਲੀਡਰ, ਚਾਹੇ ਪੰਜਾਬ ਦੀ ਲੀਡਰਸ਼ਿਪ ਹੈ ਜਾਂ ਸੈਂਟਰ ਦੀ, ਉਹਨਾਂ ਦੀਆਂ ਵੀ ਸਟੇਟਮੈਂਟ ਆਈਆਂ ਨੇ ਕਿ ਅਸੀਂ ਵੱਡੀ ਯਾਦਗਾਰ ਬਣਾਵਾਂਗੇ, ਸਮਾਰਕ ਬਣਾਵਾਂਗੇ, ਪਰ ਇਸ ਮਸਲੇ 'ਤੇ ਸਿਆਸਤ ਨਹੀਂ ਹੋਣੀ ਚਾਹੀਦੀ। ਹੁਣ ਡਾਕਟਰ ਮਨਮੋਹਨ ਸਿੰਘ ਨੂੰ ਲੈ ਕੇ ਉਹਨਾਂ ਦੀਆਂ ਪ੍ਰਾਪਤੀਆਂ ਦੀ ਜਿੱਥੇ ਇੱਕ ਵੱਡੀ ਲਿਸਟ, ਵੱਡੇ ਵੱਡੇ ਅਖਬਾਰ ਭਰੇ ਪਏ ਆ ਉਹਨਾਂ ਦੀਆਂ ਪ੍ਰਾਪਤੀਆਂ ਨੂੰ ਲੈ ਕੇ, ਉਹਨਾਂ ਦੀ ਸਿਫਤਾਂ ਵਿੱਚ ਬਹੁਤ ਗੱਲਾਂ ਹੋ ਰਹੀਆਂ, ਪਰ ਦੂਜੇ ਪਾਸੇ ਉਹਨਾਂ ਦੇ ਜਾਣ ਤੋਂ ਬਾਅਦ ਜਿਹੜੀ ਸਮਾਰਕ ਬਣਾਉਣ ਦੇ ਉੱਤੇ ਵੀ ਗੱਲਬਾਤ ਅਜੇ ਠੰਡੀ ਨਹੀਂ ਪਈ ਜਦੋਂ ਤੱਕ ਸਮਾਰਕ ਬਣਦੀ ਨਹੀਂ।
ਦੇਖੋ, ਇੱਕ ਸਭ ਤੋਂ ਵੱਡੀ ਗੱਲ ਹੈ ਕਿ ਇਹ ਤੇ BJP ਨੇ ਖੁੰਦਕ ਕੱਢੀ ਹੈਗੀ ਆ ਡਾਕਟਰ ਮਨਮੋਹਨ ਸਿੰਘ ਦੇ ਨਾਲ। ਪਤਾ ਨਹੀਂ ਉਹਨਾਂ ਨੇ ਇਹਨਾਂ ਦੇ ਕੀ ਕੀਤਾ ਹੈ BJP ਵਾਲਿਆਂ ਕਿ ਇਹਨਾਂ ਨੇ ਮਰਨ ਤੋਂ ਬਾਅਦ ਵੀ ਉਹਨਾਂ ਨੂੰ ਰਾਜਘਾਟ ਦੇ ਵਿੱਚ ਨੇ। ਪਰ ਜਿੰਨੇ ਵੀ ਪ੍ਰਾਈਮ ਮਿਨਿਸਟਰ ਹੈਗੇ ਹੁਣ ਤੱਕ ਰਾਸ਼ਟਰਪਤੀ, ਉਹਨਾਂ ਦੀ ਜਿਹੜੀ ਸਮਾਧ ਰਾਜਘਾਟ ਦੇ ਵਿੱਚ ਬਣੀ ਆ, ਪਰ BJP ਆਪਣੀ ਖੁੰਦਕ ਕੱਢ ਰਹੀ ਹੈ ਡਾਕਟਰ ਮਨਮੋਹਨ ਸਿੰਘ ਦੇ ਨਾਲ। ਰਹੀ ਗੱਲ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮੰਗ ਕੀਤੀ ਹੈਗੀ ਆ, ਸੁਖਬੀਰ ਸਿੰਘ ਬਾਦਲ ਹੋਣਾਂ ਮੰਗ ਕੀਤੀ ਆ। ਉਹ ਪਹਿਲੀ ਦਫਾ ਹੋਊਗਾ ਕਿ ਅਕਾਲੀ ਦਲ ਕਾਂਗਰਸ ਪਾਰਟੀ ਦੇ ਦਫ਼ਤਰ ਦੇ ਵਿੱਚ ਗਏ ਹੈਗੇ ਨੇ, ਉੱਥੇ ਜਾ ਕੇ ਉਹਨਾਂ ਨੇ ਸ਼ਰਧਾਂਜਲੀ ਦਿੱਤੀ ਡਾਕਟਰ ਮਨਮੋਹਨ ਸਿੰਘ ਨੂੰ। ਨਹੀਂ ਤੇ ਵਿਚਾਰਕ ਧਾਰ ਦੇ ਤੌਰ 'ਤੇ ਅਕਾਲੀ ਕਾਂਗਰਸ ਇੱਕ ਦੇ ਦੂਜੇ ਦੇ ਦਫ਼ਤਰ ਜਾਂਦੇ ਨਹੀਂ ਹੈਗੇ। ਹਾਲਾਂਕਿ ਜਦੋਂ ਇੱਥੇ ਬਾਦਲ ਸਾਹਿਬ ਪੂਰੇ ਹੋਏ ਸੀ, ਉਹਨਾਂ ਦੇ ਵੀ ਦਰਸ਼ਨ ਕਰਨ ਵਾਸਤੇ ਅਕਾਲੀ ਦਲ ਦੇ ਦਫ਼ਤਰ ਨਾ, ਉਦੋਂ ਵੀ ਕਾਂਗਰਸੀ ਇੱਥੇ ਆਏ ਸੀ ਨਾ। ਇੱਕ ਕਿਉਂਕਿ ਅਸੀਂ ਸਮਾਜ ਦੇ ਵਿੱਚ ਵਿਚਰਦੇ ਹੈਗੇ, ਪੋਲੀਟੀਕਲ ਤੌਰ 'ਤੇ ਵਿਚਾਰਧਾਰਾ ਵੱਖਰੀ ਹੋ ਸਕਦੀ ਹੈ। ਹੁਣ ਰਹੀ ਗੱਲ ਕਿ ਨਵਜੋਤ ਸਿੰਘ ਸਿੱਧੂ ਹੋਣਾਂ ਕਿਹਾ ਕਿ ਇਹੋ ਅਗਰ ਕਿਤੇ ਵਾਜਪਾਈ ਸਾਹਿਬ ਦੇ ਨਾਲ ਹੁੰਦਾ, ਉਹਨਾਂ ਵੀ ਦੇਸ਼ ਦੇ ਰਾਸ਼ਟਰਪਤੀ ਨੂੰ ਚਿੱਠੀ ਲਿਖੀ ਹੈ। ਪਰ ਸਵਾਲ ਹੈ ਕਿ BJP ਨੇ ਅਜਿਹਾ ਕਿਉਂ ਕੀਤਾ, ਇਹ ਆਪਣੇ ਸਵਾਲ ਆ ਕਿ ਡਾਕਟਰ ਮਨਮੋਹਨ ਸਿੰਘ ਐਡੇ ਵੱਡੇ ਹਸਤੀ, ਤੁਸੀਂ ਉਹਦੀ ਹਸਤੀ ਨਹੀਂ, ਇੱਦਾਂ ਉਹਨਾਂ ਦੀ ਹਸਤੀ ਨਹੀਂ ਮਿਟਾ ਸਕਦੇ। ਉਹਨਾਂ ਦੀ ਸ਼ਖਸੀਅਤ ਛੋਟੀ ਨਹੀਂ ਹੋਈ, ਤੁਸੀਂ ਛੋਟੇ ਹੋਏ ਹੋ, ਤੁਸੀਂ ਉਹਦੇ ਸਾਹਮਣੇ ਬੌਣੇ ਹੋ ਗਏ ਹੋ।
ਔਰ ਕਹਿੰਦੇ ਕਹਾਉਂਦੇ ਮੁਲਕ ਜਿਹੜੇ ਵਿਕਸਿਤ ਆਪਣੇ ਆਪ ਨੂੰ ਕਹਿੰਦੇ ਆ, ਉਹਨਾਂ ਦੇ ਰਾਸ਼ਟਰਪਤੀ ਦੀਆਂ ਕੁਰਸੀਆਂ 'ਤੇ ਬਹਿਣ ਵਾਲੇ ਡਾਕਟਰ ਮਨਮੋਹਨ ਸਿੰਘ ਨੂੰ ਗੁਰੂ ਮੰਨਦੇ ਰਹੇ ਨੇ।
ਤੁਸੀਂ ਇਹ ਦੇਖੋ ਕਿ ਪੂਰਾ ਅਸਲੀ ਕਹਿੰਦੇ ਕਿ ਵਿਸ਼ਵ ਗੁਰੂ ਡਾਕਟਰ ਮਨਮੋਹਨ ਸਿੰਘ। ਤੁਸੀਂ ਡਾਕਟਰ ਮਨਮੋਹਨ ਸਿੰਘ ਦੇ ਜਿਉਂਦਿਓਂ ਜੀ ਵੀ ਬੌਣੇ ਸੀ ਤੇ ਉਹਨਾਂ ਦੇ ਮਰਨ ਤੋਂ ਬਾਅਦ ਵੀ ਤੁਸੀਂ ਹੋਰ ਬੌਣੇ ਹੋ ਗਏ ਹੋ। ਜਿਹੜੀ ਤੁਹਾਡੀ ਇਹ ਜਿਹੜੀ ਛੋਟੀ ਸੌੜੀ ਸੋਚ ਦੀ ਸਿਆਸਤ ਨਾ, ਉਹ ਤੁਸੀਂ ਹੋਰ ਬੌਣੇ ਹੋ ਗਏ। ਜਿਉਂਦੇ ਜੀ ਤੇ ਬੌਣੇ ਹੈ ਸੀ, ਜਿੱਡੇ ਵੱਡੇ ਉਹ ਸਟੇਟਸਮੈਨ ਸੀ, ਤੁਸੀਂ ਉਹਨਾਂ ਦੇ ਮਰਨ ਤੋਂ ਬਾਅਦ ਵੀ ਬੌਣੇ ਸਾਬਤ ਹੋਏ ਹੋ। ਹੁਣ ਰਹੀ ਗੱਲ ਕਿ ਉਹ BJP ਵਾਲੇ ਕਹਿੰਦੇ ਕਿ ਜੀ ਇੱਥੇ ਸਿਆਸਤ ਨਾ ਕਰੋ। ਕਿਉਂ ਨਾ ਹੋਵੇ ਸਿਆਸਤ? ਦੇਸ਼ ਦਾ ਪ੍ਰਾਈਮ ਮਿਨਿਸਟਰ ਹੈ ਯਾਰ, ਉਹ ਕਾਂਗਰਸ ਦਾ ਪ੍ਰਾਈਮ ਮਿਨਿਸਟਰ ਥੋੜ੍ਹਾ ਹੈਗਾ। ਔਰ ਤੁਸੀਂ ਕਿਵੇਂ ਕਿੰਨਾ ਵਿਤਕਰਾ ਕੀਤਾ ਹੈਗਾ ਇਹ, ਮਤਲਬ ਤੁਸੀਂ ਇਹ ਮੰਨ ਕੇ ਚੱਲਦੇ ਹੋ ਕਿ ਤੁਸੀਂ ਸਾਰੀ ਉਮਰ ਅਮਰ ਰਹੋਗੇ, ਜਿਉਂਦੇ ਰਹੋਗੇ, ਤੁਸੀਂ ਮਰੋਗੇ ਨਹੀਂ, ਤੁਹਾਨੂੰ ਮੜੀਆਂ ਦੀ ਜ਼ਰੂਰਤ ਨਹੀਂ ਹੈਗੀ, ਤੁਹਾਨੂੰ ਨਹੀਂ ਜ਼ਮੀਨ ਦੀ ਜ਼ਰੂਰਤ 2 ਗਜ।
ਡਾਕਟਰ ਮਨਮੋਹਨ ਸਿੰਘ ਦਾ ਮੁਕਾਬਲਾ ਇੱਦਾਂ ਨਹੀਂ ਹੋਣਾ ਹੈਗਾ। ਡਾਕਟਰ ਮਨਮੋਹਨ ਸਿੰਘ ਬਣਨ ਵਾਸਤੇ ਤੁਹਾਨੂੰ 100 ਜਨਮ ਲੈਣੇ ਪੈਣੇ ਹੈਗੇ ਨੇ। ਔਰ ਉੱਥੇ ਬੈਠੀ ਦਿੱਲੀ ਦੇ ਵਿੱਚ ਬੈਠੀ ਸਾਈਕੀ ਨੇ, ਜਿਹੜੀ ਪੰਜਾਬ ਵਿਰੋਧੀ ਸਾਈਕੀ ਹੈ, ਜਿਹੜੀ ਸਿੱਖ ਵਿਰੋਧੀ ਸਾਈਕੀ ਹੈ, ਉਹਨੇ ਸਾਬਤ ਕਰ ਦਿੱਤਾ ਹੈਗਾ ਕਿ ਇਸ ਦਿੱਲੀ ਨੇ ਪੰਜਾਬ ਨੂੰ ਜਾਂ ਸਿੱਖਾਂ ਨੂੰ ਇਨਸਾਫ ਨਹੀਂ ਦੇਣਾ ਹੈਗਾ। ਨਾ ਸਾਨੂੰ 84 ਦੇ ਕਤਲੇਆਮ ਦਾ ਇਨਸਾਫ ਦਿੱਤਾ, ਤੇ ਅੱਜ ਇੱਕ ਸਿੱਖ ਪ੍ਰਾਈਮ ਮਿਨਿਸਟਰ, ਉਹਨੂੰ ਵੀ ਤੁਸੀਂ ਵਿਤਕਰਾ ਕੀਤਾ, ਉਹਨੂੰ ਵੀ ਤੁਸੀਂ ਇਨਸਾਫ ਨਹੀਂ ਦਿੱਤਾ ਕਿ ਉਹਨੂੰ ਮਰਨ ਤੋਂ ਬਾਅਦ ਵੀ ਤੁਸੀਂ ਇੱਕ ਆਮ ਜਿਹੜਾ ਸਾਰਿਆਂ ਦਾ ਜਿਹੜਾ ਹੁੰਦਾ ਸ਼ਮਸ਼ਾਨ ਘਾਟ, ਤੁਸੀਂ ਉੱਥੇ ਉਹਦਾ ਸੰਸਕਾਰ ਕਰਿਆ, ਜਿੱਥੇ ਟਾਈਟ ਸੀ, ਜਿੱਥੇ ਚੰਗੀ ਤਰ੍ਹਾਂ ਉਹਨਾਂ ਨੂੰ ਤਿੰਨਾਂ ਫੌਜਾਂ ਵੱਲੋਂ ਗਾਰਡ ਆਫ ਆਨਰ ਵੀ ਨਹੀਂ ਦਿੱਤਾ ਜਾ ਗਿਆ। ਜਾਂ ਤੇ ਫਿਰ ਪਾਰਲੀਮੈਂਟ ਦੇ ਵਿੱਚ ਮਤਾ ਹੀ ਪਾਸ ਕਰ ਦੇਣ, ਜਾਂ ਸੈਂਟਰ ਸਰਕਾਰ ਬਿੱਲ ਹੀ ਲੈ ਕੇ ਆ ਜਾਂ ਡਿਸੀਜਨ ਲੈ ਲੇ ਕਿ ਅੱਜ ਤੋਂ ਬਾਅਦ ਕਿਸੇ ਵੀ ਪ੍ਰਾਈਮ ਮਿਨਿਸਟਰ, ਕਿਸੇ ਵੀ ਰਾਸ਼ਟਰਪਤੀ ਦਾ ਜਿਹੜਾ ਸੰਸਕਾਰ ਆ ਉਹ ਰਾਜਘਾਟ ਵਿੱਚ ਨਹੀਂ ਹੋਊਗਾ। BJP ਨੇ ਬਹੁਤ ਹੀ ਛੋਟੀ ਗੱਲ ਕੀਤੀ। ਹੈਰਾਨੀ ਵਾਲੀ ਗੱਲ ਹੈ ਕਿ ਹੁਣ BJP ਦੇ ਲੀਡਰ ਖਾਸ ਕਰਕੇ ਜਿਹੜੇ ਪੰਜਾਬ ਤੋਂ ਨੇ, ਕਿਉਂ ਨਹੀਂ ਬੋਲਦੇ? ਸੁਨੀਲ ਜਾਖੜ ਸਾਹਿਬ ਕਿਉਂ ਨਹੀਂ ਬੋਲਦੇ? ਕੈਪਟਨ ਅਮਰਿੰਦਰ ਸਿੰਘ ਹੋਣੀ ਕਿਉਂ ਨਹੀਂ ਬੋਲਦੇ? ਰਵਨੀਤ ਸਿੰਘ ਬਿੱਟੂ ਸਾਹਿਬ ਕਿਉਂ ਨਹੀਂ ਬੋਲਦੇ? ਮਨਜਿੰਦਰ ਸਿੰਘ ਸਿਰਸਾ ਸਾਹਿਬ ਕਿਉਂ ਨਹੀਂ ਬੋਲਦੇ? ਹੁਣ ਤੁਹਾਡੇ ਵਿਚਾਰ ਕਿੱਥੇ ਗਏ ਨੇ? ਉਸ ਤਰ੍ਹਾਂ ਦੇ ਤੁਸੀਂ ਨਿੱਕੀ ਜਿਹੀ ਗੱਲ ਹੋ ਜੇ ਤੇ ਤੁਸੀਂ ਪੰਜਾਬ ਨੂੰ ਸਿਰ ਤੇ ਚੁੱਕ ਲੈਂਦੇ ਹੋ ਕਿ ਸਾਡੇ ਤੋਂ ਵੱਡਾ ਕੋਈ ਖੈਰ ਖਵਾਹ ਨਹੀਂ ਹੈਗਾ। ਤੇ ਅੱਜ ਇੱਕ ਇੰਡੀਅਨ ਪ੍ਰਾਈਮ ਮਿਨਿਸਟਰ ਕਹਿ ਲਓ, ਇੱਕ ਸਿੱਖ ਪ੍ਰਾਈਮ ਮਿਨਿਸਟਰ ਨਾਲ ਕਹਿ ਲਓ, ਉਹਨਾਂ ਦੇ ਨਾਲ ਇੰਨਾ ਵਿਤਕਰਾ ਕੀਤਾ ਗਿਆ ਮਰਨ ਤੋਂ ਉਪਰੰਤ, ਤੇ ਤੁਸੀਂ ਇੱਕ ਵੀ ਸ਼ਬਦ ਨਹੀਂ ਬੋਲੇ। ਮਤਲਬ ਸਿਰਫ ਤੇ ਸਿਰਫ BJP ਦਾ ਸਵਾਲ ਹੈ ਕਿ ਡਾਕਟਰ ਮਨਮੋਹਨ ਸਿੰਘ ਦੇ ਨਾਲ ਖੁੰਦਕ ਜਿਹੜੀ ਕੱਢੀ ਗਈ ਨਾ, ਉਹ ਖੁੰਦਕ ਇਹਨਾਂ ਨੂੰ ਮਹਿੰਗੀ ਪਏਗੀ। ਮਰਨਾ ਤੇ ਹਰ ਇੱਕ ਨੇ ਇੱਕ ਦਿਨ ਹੈਗਾ, ਤੇ ਜੇ ਅੱਜ BJP ਦਾ ਸਮਾਂ, ਹੋ ਸਕਦਾ ਕਿ ਆਉਣ ਵਾਲੇ ਸਮੇਂ 'ਚ ਕਾਂਗਰਸ ਦਾ ਸਮਾਂ ਆ ਜਾਏ। ਔਰ ਇਸ ਮਸਲੇ ਦੇ ਵਿੱਚ ਵੇਖੋ, ਸਾਰੀਆਂ ਪਾਰਟੀਆਂ ਨੇ, ਕਾਂਗਰਸ ਪਾਰਟੀ ਨੂੰ ਛੱਡ ਕੇ ਸਾਰੀਆਂ ਪਾਰਟੀਆਂ ਨੇ ਬੁਰਾ ਮਨਾਇਆ। ਇਵਨ ਕਿ aam aadmi party ਨੇ, ਅਰਵਿੰਦ ਕੇਜਰੀਵਾਲ ਜਾਂ ਸੰਜੇ ਸਿੰਘ ਜਾਂ ਹੋਰ ਪਾਰਟੀਆਂ ਨੇ ਵੀ, ਲੈਫਟ ਨੇ ਵੀ ਬੁਰਾ ਮਨਾਇਆ ਹੈਗਾ। ਹਾਲਾਂਕਿ ਜਿਹੜੇ ਇਹਨਾਂ ਦੇ ਅਲਾਇੰਸ ਪਾਰਟਨਰ ਨੇ, TDP ਵਾਲੇ ਜਾਂ ਨਿਤੀਸ਼ ਕੁਮਾਰ, ਉਹਨਾਂ ਦੀ ਹਾਲੇ ਤੱਕ ਕੁਝ ਸਟੇਟਮੈਂਟ ਨਹੀਂ, ਲੇਕਿਨ ਮਾੜੀ ਕੀਤੀ BJP ਨੇ ਗਿਆ। ਔਰ ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ, ਹਾਲਾਂਕਿ ਇੱਥੇ aam aadmi party ਆ ਦੀ ਸਰਕਾਰ ਆ, ਪੰਜਾਬ 'ਚੋਂ ਕਿੰਨੇ ਕੁ ਪ੍ਰਾਈਮ ਮਿਨਿਸਟਰ ਬਣੇ ਨੇ? ਸਿਰਫ ਦੋ ਹੀ ਬਣੇ ਨੇ, ਆਈ ਕੇ ਗੁਜਰਾਲ ਸਾਹਿਬ ਔਰ ਡਾਕਟਰ ਮਨਮੋਹਨ ਸਿੰਘ, ਜਿਨ੍ਹਾਂ ਦਾ ਪੰਜਾਬ ਦੇ ਨਾਲ ਸੰਬੰਧ ਸੀ।
ਇੱਥੋਂ ਦੀਆਂ ਸਰਕਾਰਾਂ ਨੂੰ ਚਾਹੀਦਾ ਹੈਗਾ ਕਿ ਇਹਨਾਂ ਦੋ ਹਸਤੀਆਂ ਦੀ ਪੰਜਾਬ 'ਚ ਜਿਹੜੀ ਆ ਯਾਦਗਾਰ ਕੋਈ ਬਣਾਈ ਜਾਵੇ। ਇਹਨਾਂ ਦੇ ਨਾਮ ਤੇ ਚਲੋ ਸਕਾਲਰਸ਼ਿਪ ਆ, ਯੂਨੀਵਰਸਿਟੀ ਜਿੱਦਾਂ ਆਈ.ਕੇ. ਗੁਜਰਾਲ ਸਾਹਿਬ ਦੇ ਨੂੰ ਸਮਰਪਿਤ ਯੂਨੀਵਰਸਿਟੀ ਹੈਗੀ ਆ ਪੰਜਾਬ ਦੇ ਵਿੱਚ, ਕਿਉਂਕਿ aam aadmi party ਦੀ ਸਰਕਾਰ ਪਤਾ ਨਹੀਂ ਪੋਲੀਟੀਕਲ ਤੌਰ 'ਤੇ ਫੈਸਲਾ ਲੈਂਦੀ ਕਿ ਨਹੀਂ ਲੈਂਦੀ ਹੈਗੀ, ਪਰ dr manmohan singh ਦੇ ਨਾਮ 'ਤੇ ਯੂਨੀਵਰਸਿਟੀ ਹੋਣੀ ਚਾਹੀਦੀ ਹੈ, ਇੱਥੇ ਯਾਦਗਾਰ ਹੋਣੀ ਚਾਹੀਦੀ ਹੈਗੀ ਹੈ। ਘੱਟੋ ਘੱਟ ਸੈਂਟਰ ਨੂੰ ਤਾਂ ਕਹਿਣਾ ਚਾਹੀਦਾ ਕਿ ਠੀਕ ਹੈ, ਤੁਸੀਂ ਦੇਸ਼ ਦਾ ਪ੍ਰਾਈਮ ਮਿਨਿਸਟਰ ਨਹੀਂ ਮੰਨਿਆ, ਪਰ ਅਸੀਂ ਇੱਕ ਸਰਦਾਰ ਮੰਨਿਆ ਹੈਗਾ, ਸਾਡਾ ਸਰਦਾਰ ਭਰਾ, ਸਾਡਾ ਪੰਜਾਬੀ ਵੀ, ਅਸੀਂ ਉਹਨਾਂ ਨੂੰ ਸਮਰਪਿਤ ਇੱਕ ਯਾਦ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇੱਕ ਵੱਡਾ ਦਿਲ ਕਰ ਲੈਣ ਜੇ ਠੀਕ ਹੈ ਕਿ ਕਾਂਗਰਸ ਪਾਰਟੀ ਦੇ ਨੇਤਾ ਸੀ, ਪਰ ਉਹ ਦੇਸ਼ ਦੇ ਪ੍ਰਾਈਮ ਮਿਨਿਸਟਰ ਵੀ ਸਨ। ਉਹ ਅਗਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੁਝ ਕਰ ਸਕਦੀ ਤਾਂ ਉਹਨਾਂ ਨੂੰ ਵੀ ਕਰਨਾ ਚਾਹੀਦਾ ਹੈਗਾ। ਪਰ ਕਿਉਂਕਿ ਕਾਂਗਰਸ ਪਾਰਟੀ ਨੇ ਸਿੱਖਾਂ ਦੇ ਨਾਲ ਬਹੁਤ ਮਾੜਾ ਕੀਤਾ ਹੈਗਾ, 84 ਸਿੱਖ ਕਤਲੇਆਮ ਹੋਇਆ, ਦਰਬਾਰ ਸਾਹਿਬ 'ਤੇ ਹੋਇਆ, ਉਹਨਾਂ ਦੇ ਹੋਰ ਮਸਲੇ ਹੋ ਸਕਦੇ ਨੇ, ਪਰ ਇੱਕ ਵੈਸੇ ਇੱਕ ਪਰਸਨੈਲਿਟੀ ਦੇ ਤੌਰ ਦੇਖੀਏ ਅਗਰ ਸਟੇਟ ਆ, ਅੱਜ ਤੇ aam aadmi party ਸਰਕਾਰ, ਉਹਨਾਂ ਦੇ ਨਾਮ 'ਤੇ ਇਹਨਾਂ ਵਾਸਤੇ ਵੀ ਔਖਾ ਹੋਊਗਾ। ਇੰਡੀਆ ਦੇ ਵਿੱਚ ਇਹੀ ਪ੍ਰੋਬਲਮ ਹੈਗੀ ਆ ਵੀ ਅਸੀਂ ਪੋਲੀਟੀਕਲ ਤੌਰ 'ਤੇ ਸੋਚਦੇ ਕਿ ਸਾਡਾ ਬੰਦਾ ਨਹੀਂ, ਇਹ ਬੇਗਾਨਾ ਬੰਦਾ ਹੈ। ਪਰ ਪੰਜਾਬ ਦੇ ਵਿੱਚ ਜਿਹੜੀ ਆ dr manmohan singh ਦੇ ਨੂੰ ਲੈ ਕੇ ਕੋਈ ਨਾ ਕੋਈ ਜਿਹੜੀ ਆ ਯਾਦਗਾਰ ਬਣਨੀ ਚਾਹੀਦੀ ਹੈ, ਚਾਹੇ ਅੰਮ੍ਰਿਤਸਰ ਬਣਾਉਣ, ਕਿਉਂਕਿ ਉੱਥੋਂ ਜਿਹੜਾ ਪਿੰਡ ਆ ਇਹਨਾਂ ਦਾ ਪਾਕਿਸਤਾਨ ਦੇ ਵਿੱਚ ਹੀ ਗਾਹ ਪਿੰਡ, ਗਾਹ ਪਿੰਡ ਤੋਂ ਆ ਕੇ ਅੰਮ੍ਰਿਤਸਰ ਰਹੇ ਹੈਗੇ ਨੇ, ਉੱਥੇ ਬਣ ਜੇ ਜਾਂ ਪੰਜਾਬ ਦੇ ਵਿੱਚ ਕਿਸੇ ਵੀ ਸ਼ਹਿਰ ਦੇ ਵਿੱਚ ਬਣ ਜੇ, dr manmohan singh ਦੀ ਯਾਦਗਾਰ ਤੇ ਪੰਜਾਬ ਦੇ ਵਿੱਚ ਵੀ ਬਣਨੀ ਚਾਹੀਦੀ ਹੈ।